Pure Punjab Headline ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਜ ਤੁਹਾਡਾ ਸਵਾਗਤ ਕਰਦਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਪਿੰਡ ਉੱਪਲ ਖਾਲਸਾ ਵਿਖੇ ਬਹੁਤ ਸ਼ਾਨਦਾਰ ਮੇਲਾ ਹੋ ਰਿਹਾ ਹੈ। ਹੁਣ ਅਸੀਂ ਤੁਹਾਡੀ ਗੱਲਬਾਤ ਕਰਾਉਂਦੇ ਭੁਪਿੰਦਰ ਗਿੱਲ ਜੀ ਨਾਲ, ਉਹਨਾਂ ਦਾ ਇਸ ਮੇਲੇ ਬਾਰੇ ਕੀ ਕਹਿਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਹਰਪਾਲ ਜੀ, ਠੀਕ ਠਾਕ ਹੋ?
ਹਾਂਜੀ ਹਾਂਜੀ
ਪਿਓਰ ਪੰਜਾਬ ਰਾਹੀਂ ਮੈਂ ਕੁਝ ਗੱਲਾਂ, ਕੁਝ ਮੈਸੇਜ ਇਸ ਖ- ਪਿੰਡ ਉੱਪਲ ਖਾਲਸਾ ਬਾਰੇ ਕਹਿਣਾ ਚਾਹੁੰਦਾ, ਕਿਉਂਕਿ ਇਸ ਮੇਲੇ ਦੇ ਉੱਤੇ ਤਕਰੀਬਨ ਮੇਰੇ ਖਿਆਲ ਅਸੀਂ ਇਸ ਪਿੰਡ ਦੇ ਵਿੱਚ ਅਸੀਂ ਤੀਜੀ ਵਾਰੀ ਆਏ ਹਾਂ ਅਤੇ ਇਹ ਪਿੰਡ ਦੇ ਨਾਲ ਜਿਵੇਂ ਕਹ ਲਓ ਵੀ ਸਾਡਾ ਠੇਕਾ ਹੀ ਹੋ ਗਿਆ ਅਤੇ ਬਹੁਤ ਚੰਗਾ ਲੱਗਦਾ ਪਿੰਡ ਦੇ ਲੋਕ, ਬੀਬੀਆਂ ਭੈਣਾਂ ਸਾਰੇ ਪਰਿਵਾਰਾਂ ਦੇ ਨਾਲ ਇੱਥੇ ਮੇਲਿਆਂ 'ਤੇ ਆਉਂਦੇ ਆ। ਅਤੇ ਅੱਜ ਵੀ ਅਸੀਂ ਅਠਾਈ ਤਰੀਕ ਨੂੰ, ਜਾਣੀ ਕਿ ਅੱਜ ਅਸੀਂ ਅੱਜ ਫੇਰ ਉੱਪਲ ਖਾਲਸਾ ਮੇਲੇ ਦੇ ਉੱਤੇ ਇਕੱਠੇ ਹੋਏ ਹਾਂ, ਛਿੰਝ ਮੇਲੇ 'ਤੇ। ਅਤੇ ਬਸ ਅਸੀਂ ਤਿਆਰੀ ਆ, ਦੇਖੋ ਕੱਪੜੇ ਕੁਪੜੇ ਪਾਈ ਬੈਠੇ ਹਾਂ ਅਤੇ ਸਟੇਜ 'ਤੇ ਜਾ ਕੇ ਰੌਣਕਾਂ ਲਾਵਾਂਗੇ ਜੀ ਪੂਰੀਆਂ। ਇੱਦਾਂ ਜੀ।
ਹਾਂਜੀ। ਮੌਸਮ ਵੀ ਖਰਾਬ ਸੀ, ਬਹੁਤ ਵਧੀਆ ਮੌਸਮ ਦੇ ਖਰਾਬ ਦੇ ਹੋਣ ਦੇ ਕਾਰਨ ਬਹੁਤ ਸ਼ਾਨਦਾਰ ਉਤਸ਼ਾਹ ਦੇਖਣ ਨੂੰ ਮਿਲ ਰਿਹਾ।
ਬਿਲਕੁਲ
ਸੰਗਤਾਂ ਦੇ ਮਨ 'ਚ ਕਿੱਦਾਂ ਉਤਸ਼ਾਹ ਦੇਖ ਰਹੇ ਹੋ?
ਬਿਲਕੁਲ ਬਿਲਕੁਲ, ਬਹੁਤ ਜ਼ਿਆਦਾ ਹੈ ਜੀ। ਅੱਜ ਥੋੜ੍ਹਾ ਜਿਹਾ ਇੰਦਰ ਦੇਵਤਾ ਲੋੜ ਤੋਂ ਵੱਧ ਦਿਆਲ ਹੋ ਗਿਆ ਅਤੇ ਛਿੰਝ ਜਿਹੜੀ ਸਾਡੀ ਅੱਜ ਕੈਂਸਲ ਹੋ ਗਈ ਆ ਉਹ ਇਸ ਕਰਕੇ, ਅਤੇ ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਦੇ ਵਿੱਚ ਰਾਜੀ, ਇਸ ਕਰਕੇ ਉਹ ਉਹਨੇ ਕੋਈ ਚੰਗਾ ਹੀ ਕੀਤਾ ਹੋਣਾ ਮਾਲਕ ਨੇ, ਅਤੇ ਸੋ ਮਾਲਕ ਕਰਦਾ ਠੀਕ ਕਰਦਾ।
ਠੀਕ
ਅਤੇ ਅੱਜ ਛਿੰਝ ਜਿਹੜੀ ਕੈਂਸਲ ਹੋ ਗਈ ਹੈ ਅਤੇ ਉਹ ਅਖਾੜਾ ਕੈਂਸਲ ਹੋ ਗਿਆ ਅਤੇ ਗਾਉਣ ਦਾ ਅਖਾੜਾ ਚੱਲੂਗਾ ਅੱਜ ਪੱਕਾ
ਠੀਕ ਹੈ। ਹਰ ਸਾਲ ਬਹੁਤ ਵਧੀਆ ਤੁਸੀਂ ਗਾਉਂਦੇ ਹੋ, ਜੋੜੇ ਵੀ ਬਹੁਤ ਵਧੀਆ।
ਜੀ। ਜੀ
ਹਰ ਇੱਕ ਗੀਤ ਦਿਲ ਦੇ ਕੋਲ ਹੁੰਦਾ, ਜਿਹੜਾ ਜ਼ਿਆਦਾ ਦਿਲ ਦੇ ਕੋਲ ਆ ਉਹਦੀਆਂ ਦੋ ਕੁ ਸਤਰਾਂ।
ਹਾਂਜੀ, ਬਿਲਕੁਲ ਬਿਲਕੁਲ। ਵੈਸੇ ਤਾਂ ਮਾਂ ਨੂੰ ਸਾਰੇ ਪੁੱਤ ਇੱਕੋ ਜਿਹੇ ਹੁੰਦੇ ਆ, ਪਰ ਕਾਫੀ ਗਾਣੇ ਵੇਖ ਕੇ ਸਵੇਰੇ ਜੀਜਾ ਖਾਲੀ ਹੋਏ ਬਟੂਏ ਨੂੰ, ਦਿਓਰ ਤੇਰੇ ਦੇ ਘਰ ਨਹੀਂ ਜੇ ਛਣ ਛਣ ਹੋ ਜੇ, ਅਤੇ ਜਿਹੜਾ ਫੇਮਸ ਗਾਣਾ ਹੁੰਦਾ ਉਹ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਦੇ ਹਾਂ। ਹੋ ਝੋਨੇ ਦੀ ਟਰਾਲੀ ਸਿੱਟੀ ਮੰਡੀ 'ਚ ਸਵੇਰੇ, ਮੁੱਕਦੇ ਨਾ ਨੋਟ ਪਏ ਬੈਂਕਾਂ 'ਚ ਬਥੇਰੇ, ਮੈਨੂੰ ਸਾਲੇ ਦੇ ਵਿਆਹ ਦਾ ਪੂਰਾ ਚਾਅ ਸਾਲੀਏ, ਆਓ ਜਦੋਂ ਤੱਕ ਨੱਚੇਗੀ ਮੈਂ ਵਾਰੀ ਆਉਂਗਾ ਨੋਟ ਤੇਰੇ, ਜੀਜੇ ਦਾ ਏ ਦਿਲ ਦਰਿਆ ਸਾਲੀਏ। ਵਾਹ।
ਹਾਏ ਨੱਚਦੀ ਮੈਂ ਹੁਣ ਤੈਨੂੰ ਲੱਗਦੀ ਪਿਆਰੀ, ਵੇ ਦਾਰੂ ਦੇ ਸਰੂਰ ਵਿੱਚ ਨੋਟ ਜਾਨਾ ਵਾਰੀ। ਦੇਖੀ ਝੁੱਗਾ ਚੌੜ ਆਪਣਾ ਕਰਾ ਕੇ ਬਹਿ ਜੇ ਨਾ। ਹਾਂ ਵੇਖ ਕੇ ਸਵੇਰੇ ਜੀਜਾ ਖਾਲੀ ਹੋਏ ਬਟੂਏ ਨੂੰ ਤੋਰੀ ਵਾਂਗੂ ਮੂੰਹ ਲਮਕਾ ਕੇ ਬਹਿ ਜੇ ਨਾ। ਵੇਖ ਕੇ ਸਵੇਰੇ ਜੀਜਾ ਖਾਲੀ ਹੋਏ ਬਟੂਏ ਨੂੰ ਤੋਰੀ ਵਾਂਗੂ ਮੂੰਹ ਲਮਕਾ ਕੇ ਬਹਿ ਜੇ ਨਾ।
ਜੋੜੀ ਵੀ ਬਹੁਤ ਸੋਹਣੀ, ਆਵਾਜ਼ ਵੀ ਬਹੁਤ ਸੋਹਣੀ।
Thank you.
Last ਵਿੱਚ ਪੰਜਾਬ ਦੇ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਜਿਹੜੇ ਇਸ ਲਾਈਨ ਵਿੱਚ ਆ ਰਹੇ ਨੇ?
ਜਿਹੜੇ ਸਿੰਗਿੰਗ ਲਾਈਨ 'ਚ ਆ ਰਹੇ ਆ, ਮੈਂ ਅਸੀਂ ਤਾਂ ਜੀ ਦੇਖੋ, ਜਿੰਨੇ ਸਾਡੇ ਛੋਟੇ ਭੈਣ ਭਰਾ ਇਸ ਲਾਈਨ 'ਚ ਆ ਰਹੇ ਆ, ਮੇਰੇ ਵੱਲੋਂ ਸਭ ਨੂੰ welcome ਹੈ, ਕਿਉਂਕਿ ਹਰ ਇੱਕ ਦਾ ਹੱਕ ਹੁੰਦਾ, ਕਿਉਂਕਿ ਜਿਹੜੇ ਨਵੇਂ ਬੱਚੇ ਮਿਹਨਤ ਕਰਕੇ ਆ ਰਹੇ ਅੱਗੇ, ਤੇ ਅਸੀਂ ਤਾਂ ਉਹਦੇ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਨਾਲ, ਅਸੀਂ ਉਹਨਾਂ ਨੂੰ welcome ਕਰਦੇ ਹਾਂ।
ਹਾਂਜੀ ਹਾਂਜੀ।
ਤੇ ਵਧੀਆ ਗਾਓ ਤੇ ਵਧੀਆ ਮਤਲਬ ਜਿਹੜੇ ਸਰੋਤੇ ਆ ਉਹਨਾਂ ਨੂੰ ਵਧੀਆ ਗਾਣੇ ਦਿਓ, ਤਾਂ ਜੋ ਵਧੀਆ ਗਾਣੇ ਦੀ ਉਮਰ ਬਹੁਤ ਲੰਬੀ ਹੁੰਦੀ ਹੈ, ਲਹਿੰਦੀ ਦੁਨੀਆ ਤੱਕ ਥੋੜ੍ਹੇ ਬਨੇਰਿਆਂ 'ਤੇ ਗੱਡੀਆਂ 'ਚ ਵੱਜਦੇ ਰਹਿੰਦੇ ਆ। ਇਸ ਕਰਕੇ ਨਵੇਂ ਜਿਹੜੇ ਆਰਟ ਆਰਟਿਸਟ ਆ ਰਹੇ ਉਹਨਾਂ ਨੂੰ ਜੀ ਮੈਂ welcome ਕਹਿੰਦਾ, ਜੀ ਆਇਆਂ ਨੂੰ।
ਜਿਵੇਂ ਵੀਡੀਓ ਬਹੁਤ ਹੀ ਵਧੀਆ ਚੱਲ ਰਹੀ ਸੀ, ਲਾਸਟ ਵਿੱਚ ਪੱਤਰਕਾਰ ਹਰਪਾਲ ਸਿੰਘ ਜੱਜ ਹੈਡਲਾਈਨ। ਓਕੇ।
ਮੋਹਰਾਂ ਠੋਕ ਠੋਕ ਕੇ ਸਾਨੂੰ ਫਾਇਦਾ ਕੀ ਹੋਇਆ ਤੇਰੀ ਸਰਪੰਚੀ ਦਾ?
ਵਿੱਚੋਂ ਸਾਡੀ ਇੱਕ ਗਈ ਨਾ ਪਾਸੇ ਵੇ, ਤੇਰੇ ਪਿੱਛੇ ਲੜਦੇ ਰਹੇ ਸਾਡੇ ਫੜ ਕੇ।
ਉਹ ਅੱਜ ਤਿਆਰੀਆਂ ਫੁੱਲ ਸਨ, ਜ਼ਿੰਮੇਵਾਰੀਆਂ ਵੱਡੀਆਂ ਸਨ, ਸਾਰੇ ਇੰਤਜ਼ਾਮਾਤ ਕੀਤੇ ਹੋਏ ਸਨ, ਪਰ ਤੁਹਾਨੂੰ ਪਤਾ ਹੈ ਕੁਦਰਤ ਜਿਹਨੂੰ ਅਜੇ ਤੱਕ ਬੰਦਾ ਇੱਕ ਪਰਸੈਂਟ ਵੀ ਨਹੀਂ ਸਮਝ ਸਕਿਆ। ਜੇ ਦੋਵਾਂ ਨੂੰ ਉਹ ਦਬਕਾ ਮਾਰ ਕੇ ਭਜਾਉਂਦਾ ਹੈ ਤੇ ਸਮਝ ਲਓ ਦੋਵਾਂ ਦੀ ਵੋਟ ਨਹੀਂ ਪੈਣੀਗਾ। ਇਸ ਕਰਕੇ ਇੱਕ ਤਾਂ ਰੱਖਣਾ ਹੀ ਪਊ, ਇੱਕ ਦੀ ਮਦਦ ਕਰਨੀ ਪਊ। ਪਤਾ ਹੁੰਦਾ ਨਹੀਂ ਕੌਣ ਸਹੀ ਹੈ ਤੇ ਕੌਣ ਗਲਤ ਹੈ, ਕਿਉਂਕਿ ਆਪਣੇ ਆਪ। ਬੱਲੇ ਬੱਲੇ, ਇੱਕ ਵਾਰ ਬੀਬੀਆਂ ਭੈਣਾਂ ਤਾੜੀ ਮਾਰੋ ਸਾਡੀ।
ਪੱਗਾਂ ਪਾ ਕੇ ਸਾਈਂ ਨਾਮ ਦੀਆਂ ਪੱਗਾਂ ਸੁਹਾਗਣ ਹੋ ਗਈਆਂ, ਸੁਹਾਗਣ ਹੋ ਗਈਆਂ ਬਾਬੇ ਸਾਈਂ।
ਬੇੜੀ ਬੰਨੇ ਲਾ ਦੇ ਮਾਲਕਾ, ਇੱਥੇ ਉੱਥੇ ਦੋਹੀ ਜਹਾਨੀ, ਇੱਥੇ ਉੱਥੇ ਦੋਹੀ ਜਹਾਨੀ, ਪੂਰਾ ਸਾਥ ਨਿਭਾਈ। ਮੇਰਾ ਰਾਖਾ ਸਭਨੀ ਥਾਈਂ, ਤੂੰ ਮੇਰਾ ਰਾਖਾ ਸਭਨੀ ਥਾਈਂ। ਤੇਰੇ ਚੜਿਆ ਹੈ ਚੜਿਆ, ਦਾਤਾ ਤੇਰਾ ਪੱਲਾ ਫੜਿਆ। ਨਾਮ ਤੇਰੇ ਦਾ ਰੰਗ ਹੈ ਚੜਿਆ, ਦਾਤਾ ਤੇਰਾ ਪੱਲਾ ਫੜਿਆ, ਔਗਣ ਹਾੜਾ ਛੱਡ ਨਾ ਜਾਈ, ਤੂੰ ਮੇਰਾ ਰਾਖਾ ਸਭਨੀ ਥਾਈਂ। ਵਾਹਿਗੁਰੂ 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 ਵਾਹਿਗੁਰੂ। ਤੇਰੇ ਬਾਝ ਨਹੀਂ ਸਰਦਾ ਮੈਨੂੰ ਤੇਰੇ ਬਾਝ, ਤੂੰ ਮੇਰਾ ਰਾਖਾ ਸਭਨੀ ਥਾਈਂ, ਤੂੰ ਮੇਰਾ ਰਾਖਾ ਸਭਨੀ ਥਾਈਂ।
ਵੈਰੀ। ਤੁਸੀਂ ਕੋਲੇ ਖੜ ਜਾਓ, ਕੋਈ ਗੱਲ ਨਹੀਂ। ਆ ਜਾਓ ਇੱਥੇ, ਆ ਜਾਓ ਭੈਣ ਜੀ, ਤੁਸੀਂ ਵੀ ਨਾਲ ਆ ਜਾਓ। ਮੈਂ ਇੱਕ ਗਾਣਾ ਕੁੜੀਆਂ ਚਿੜੀਆਂ ਧੀ ਧਿਆਣੀਆਂ ਵਾਸਤੇ ਗਾਉਣਾ ਹੈ। ਜੇ ਚੰਗਾ ਲੱਗਿਆ ਤਾੜੀਆਂ ਵਜਾ ਦਿਓ, ਜੇ ਨਾ ਲੱਗਿਆ ਭਾਵੇਂ ਨਾ ਵਜਾਇਓ। ਸ਼ਾਇਦ ਕਿਸੇ ਫੈਮਿਲੀ ਦੇ ਉੱਤੇ ਮੇਰੇ ਗਾਣੇ ਦੀਆਂ ਲਾਈਨਾਂ। ਲੋਕੋ,
ਵਾਹ ਜੀ ਵਾਹ।
ਓਏ ਕੁਝ ਤੇ ਸਮਝੋ, ਕੁਝ ਤੇ ਸੋਚੋ, ਓ ਦੁਨੀਆ ਵਿੱਚ ਵਸਦੇ ਲੋਕੋ, ਓਏ ਕੁਝ ਉੱਜੜ ਜਾਣਾ ਸੰਸਾਰ, ਆ ਉੱਜੜ ਜਾਣਾ ਸੰਸਾਰ, ਓਏ ਰੌਣਕ ਨਾ ਰਹਿਣੀ, ਨਾ ਮਾਂ ਰਹਿਣੀ ਨਾ ਛਾਂ ਰਹਿਣੀ। ਓਏ ਧੀ ਤੇ ਰੁੱਖ ਨਾ ਜੇ ਸਾਂਭੇ, ਨਾ ਮਾਂ ਰਹਿਣੀ ਨਾ ਰਹਿਣੀ।
ਇਹਨੂੰ ਦੇਖੀ ਜਾਂਦੀ ਆਜੂ ਆਪੇ।
ਬੇਸ਼ੱਕ ਕਰ ਲਈ ਬੜੀ ਤਰੱਕੀ, ਆਪਾਂ ਚੰਨ ਦੇ ਉੱਤੇ ਪੁੱਜ ਗਏ ਆਂ। ਓਏ ਪੇਟ 'ਚ ਪਲਦਾ ਧੀ ਜਾਂ ਪੁੱਤਰ, ਪਹਿਲਾਂ ਹੀ ਇਹ ਗੱਲ ਬੁੱਝ ਗਏ ਆਂ। ਓਏ ਪੇਟ 'ਚ ਪਲਦਾ ਧੀ ਜਾਂ ਪੁੱਤਰ, ਪਹਿਲਾਂ ਹੀ ਇਹ ਗੱਲ ਬੁੱਝ ਗਏ ਆਂ। ਓਏ ਰੱਖੜੀ ਬਾਝੋਂ ਵੀਰ ਦੀ ਹੋਏ, ਰੱਖੜੀ ਬਾਝੋਂ ਵੀਰ ਦੀ ਸੁੰਨੀ ਬਾਂਹ ਰਹਿਣੀ। ਆ ਧੀ ਤੇ ਰੁੱਖ ਨਾ ਜੇ ਸਾਂਭੇ, ਨਾ ਮਾਂ ਰਹਿਣੀ ਨਾ ਛਾਂ ਰਹਿਣੀ।
ਕਬੂਤਰੀ ਬਣ ਕੇ ਕਬੂਤਰੀ, ਬਣ ਕੇ ਕਬੂਤਰੀ ਵੇ ਸੋਹਣਿਆ, ਚੱਲ ਮੱਖਣਾ ਵੇ ਤੇਰੇ ਦਿਲ ਦੇ ਆਲਣਾ ਪਾ, ਆਲਣਾ ਪਾ।
ਤਲੀਆਂ ਤੇ ਚੋਗ ਚੁਗਾਵਾਂ। ਪਤਲੋ ਆਇਆ ਪਤਲੋ ਆਇਆ ਪਤਲੋ ਨੀ ਤੈਨੂੰ ਤਲੀਆਂ ਤੇ ਚੋਗ ਚੁਗਾਵਾਂ। ਤੂੰ ਆਇਆ ਪਤਲੋ ਆਇਆ ਪਤਲੋ ਨੀ ਤੈਨੂੰ ਤਲੀਆਂ ਤੇ ਚੋਗ ਚੁਗਾਵਾਂ। ਬੱਦਲੀਏ ਸਾਉਣ ਦਾ ਮਹੀਨਾ ਨੀ, ਸਵੇਰੇ ਤੈਨੂੰ ਵੇਖਣੇ ਦਾ ਮਾਰਾ, ਉੱਠ ਕੇ ਸਵੇਰੇ ਤੈਨੂੰ ਵੇਖਣੇ ਦਾ ਮਾਰਾ, ਵੇਖਣੇ ਦਾ ਮਾਰਾ, ਤੇਰੀ ਗਲੀ ਚ ਸਤਾਰਾਂ ਗੇੜੇ ਲਾਵਾਂ।
ਉਡਾਰੀ ਕਿ ਤੂੰ ਆਜਾ ਪਤਲੋ, ਆਇਆ ਪਤਲੋ ਨੀ ਤੈਨੂੰ ਤਲੀ
ਪਿਆਰ ਨੂੰ ਨੂੰ ਦੇਣ ਪਿਆਰ ਨੂੰ, ਨੂੰ ਦੇਣ ਪਿਆਰ ਨੂੰ ਨਾ ਡਰ ਲੱਗਦਾ, ਡਰ ਲੱਗਦਾ ਵੇ ਹਾਏ ਲੱਗਦੀਆਂ ਤੱਤੀਆਂ ਹਵਾ।
ਨੀ ਮਾਰ ਕੇ ਉਡਾਰੀ। ਪਤਲੋ ਆਇਆ ਪਤਲੋ ਨੀ ਤੈਨੂੰ ਤਲੀਆਂ ਤੇ ਚੋਗ ਚੁਗਾਵਾਂ। ਬਾਜਿਆਂ ਦੇ ਨਾਲ ਨੀ ਵਿਆਹੁਣ ਤੈਨੂੰ ਆਉਂਗਾ, ਬਾਜਿਆਂ ਦੇ ਨਾਲ ਨੀ ਵਿਆਹੁਣ ਤੈਨੂੰ ਆਉਂਗਾ, ਡੋਲੀ 'ਚ ਬਿਠਾ ਕੇ ਮੈਂ ਗਰੈਂ ਨੂੰ ਲਿਜਾਊਂਗਾ। ਉਹ ਬਾਜਿਆਂ ਦੇ ਨਾਲ ਨੀ ਵਿਆਹੁਣ ਤੈਨੂੰ ਆਉਂਗਾ, ਡੋਲੀ 'ਚ ਬਿਠਾ ਕੇ ਫਗਵਾੜੇ ਨੂੰ ਲਿਜਾਊਂਗਾ, ਮੈਂ ਬੰਗਿਆਂ ਨੂੰ ਲਿਜਾਊਂਗਾ। ਮੇਰੇ ਮੰਨ ਗਏ ਨੇ ਮਾਪੇ, ਤੂੰ ਆਪਣੇ ਮਨਾ ਲੈ। ਮੇਰੇ ਮੰਨ ਗਏ ਨੇ ਮਾਪੇ, ਆਪਣੇ ਮਨਾ ਲੈ, ਆਪਣੇ ਮਨਾ ਲੈ, ਨੀ ਮੈਂ ਰੋਜ਼ ਦਾ ਅਲਾਂਬਾ ਗਲੋਂ ਲਾਵਾਂ। ਮਾਰ ਕੇ ਉਡਾਰੀ ਕਿ ਤੂੰ ਆ ਜਾ ਪਤਲੋ ਨੀ ਤੈਨੂੰ ਤਲੀਆਂ ਤੇ ਚੋਗ ਚੁਗਾਵਾਂ। ਉੱਪਲ ਖਾਲਸਾ ਵਾਲੇ ਹੋਰ ਗੱਲਾਂ ਦੀਆਂ ਗੱਲਾਂ ਨੱਚਦੇ ਭੈਣ ਭਰਾ ਲੱਗਦੇ ਆ ਓਏ। ਆਇਆ ਇੱਧਰ ਆ। ਸਾਰੇ ਮੇਲ ਵਿੱਚ ਗੱਲਾਂ ਹੁੰਦੀਆਂ ਨੇ ਤੇਰੀਆਂ, ਨੱਚ ਨੱਚ ਗਿੱਧੇ ਚ ਲਈ ਆਈ ਜਾ ਮੈਂ ਨੇਰੀਆਂ, ਲਈ ਆਈ ਜਾ ਮੈਂ ਨੇਰੀਆਂ। ਉਹ ਸਾਰੇ ਮੇਲ ਵਿੱਚ ਗੱਲਾਂ ਹੁੰਦੀਆਂ ਨੇ ਤੇਰੀਆਂ, ਬੱਲੇ ਬੱਲੇ। ਉਹ ਨੱਚ ਨੱਚ ਗਿੱਧੇ ਚ ਲਈ ਆਈ ਜਾ ਮੈਂ ਨੇਰੀਆਂ। ਦਿਲ ਕਰੇ ਤੇਰੇ ਉੱਤੋਂ ਵਾਰ ਤੇ ਮਨਤੀਆਂ, ਆਉਂਦਾ ਨਿਤ ਨਿਤ ਨਾ ਵਿਆਹ ਸਾਲੀਏ। ਉਹ ਤੱਕ ਨੱਚੇਗੀ ਮੈਂ ਵਾਰੀ ਆਉਂਗਾ ਨੋਟ ਤੇਰੇ ਜੀਜੇ ਦਾ ਏ ਦਿਲ ਦਰਿਆ ਸਾਲੀਏ। ਆਉਂਗਾ ਨੋਟ ਜੀਜੇ ਦਾ ਏ ਦਿਲ ਦਰਿਆ ਸਾਲੀਏ। ਉਹ ਤੱਕ ਨੱਚੇਗੀ ਮੈਂ ਵਾਰੀ ਆਉਂਗਾ ਨੋਟ ਜੀਜੇ ਦਾ ਏ ਦਿਲ ਦਰਿਆ ਸਾਲੀਏ, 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 ਸਾਲੀਏ।
ਕਰੇਗਾ ਖੁਦ ਤੂੰ ਦਿਮਾਗ ਦਾ ਫਿਊਜ਼ ਹੋ ਕੇ ਭਰੇਗਾ ਫਿਊਜ਼ ਹੋ ਕੇ ਉਹ ਲਮਕਾ ਕੇ ਬਹਿ
ਤੇ ਜੀਜੇ ਦਾ ਏ ਦਿਲ ਦਰਿਆ ਸਾਲੀਏ,
ਖਾਲੀ ਹੋਏ ਬਟੂਏ ਨੂੰ ਧੂਰੀ ਵਾਂਗੂ ਮੂੰਹ ਲਮਕਾ ਕੇ ਬਹਿ।
ਵਾਰੀ ਆਉਂਗਾ ਨੋਟ ਤੇਰੇ ਜੀਜੇ ਦਾ ਏ ਦਿਲ ਦਰਿਆ ਸਾਲੀਏ। ਕੇ ਪਾਣੀ ਦੇ ਵਿੱਚ ਵਿਸਕੀ ਪਾ ਲਓ, ਜੋ ਮਰਜ਼ੀ ਪਾ ਲਓ। ਇਹਦੇ ਚ ਬੀਬੀਆਂ ਭੈਣਾਂ ਗੁੜ ਪਾ ਲਓ, ਪੱਤੀ ਪਾ ਲਓ, ਗੁੜ ਵਾਲੀ ਚਾਹ ਬਣ ਜਾਂਦੀ ਹੈ। ਭਾਬੀਏ ਨੀ ਦੋਵੇਂ ਹੱਥ ਜੋੜਾਂ, ਹੋ ਮੈਂ ਤੇਰੀ ਕਦੇ ਗੱਲ ਨਾ ਮੋੜਾਂ।
ਕਰ ਹੀ ਨਾ ਕੋਈ ਕਰਨੀ ਛਣ ਛਣ ਹੋ ਜੇ ਪਿਆਰ ਤੇਰੇ ਦੇ, ਪਿਆਰ ਤੇਰੇ ਦੇ, ਓ ਪਿਆਰ ਤੇਰੇ ਦੇ ਕਰਨੀ ਛਣ ਛਣ ਹੋ ਜੇ, ਪਿਆਰ ਤੇਰੇ ਦੇ ਕਰਨੀ ਛਣ ਛਣ ਹੋ ਜੇ, ਛੋਟੇ ਦਿਓਰ ਦੇ ਕਰਨੀ ਛਣ ਛਣ ਹੋ ਜੇ। ਵਾਲੇ ਹੋਏ ਐਵੇਂ ਬਦਨਾਮ ਨੀ, ਲੋਕ ਕਹਿੰਦੇ ਸੱਤ ਵੱਧ ਸੁਬਾਹ ਸ਼ਾਮ ਨੀ, ਟਰੱਕਾਂ ਵਾਲੇ ਹੋਏ ਐਵੇਂ ਬਦਨਾਮ ਨੀ ਵਿਚਾਰੇ।
ਵੇ ਲੈਂਦੇ ਨਹੀਂ ਉਹ ਸਾਰੇ ਘਰ ਦੀ, ਸਾਡੀ ਸ਼ਗਨਾਂ ਦੀ ਪਹਿਲੀ ਏ ਦੀਵਾਲੀ, ਕੱਲ ਦੀ ਉਡੀਕਾਂ ਕਰਦੀ। ਸਾਡੀ ਸ਼ਗਨਾਂ ਦੀ ਪਹਿਲੀ ਏ ਦੀਵਾਲੀ, ਕੱਲ ਦੀ ਉਡੀਕਾਂ ਕਰਦੀ।
ਛੱਡਦੀ ਰਾਣੀ ਅੱਸੀ ਦੇ ਸਫਰ ਆਈ ਵੱਢਦੀ, ਕਾਰਾਂ ਮੋਟਰਾਂ ਨੂੰ ਪਿੱਛੇ ਆਈ ਛੱਡਦੀ।
ਰੱਤ ਸੜਕਾਂ ਤੇ ਚੰਨਾ ਤੂੰ ਗੁਜ਼ਾਰਦਾ, ਦਿਲ ਡੋਲੇ ਤੇਰੀ ਚੂੜ ਵਾਲੇ ਨਾਲ ਦਾ। ਰੱਤ ਸੜਕਾਂ ਤੇ ਚੰਨਾ ਤੂੰ ਗੁਜ਼ਾਰਦਾ, ਦਿਲ ਡੋਲੇ ਤੇਰੀ ਚੂੜ ਵਾਲੇ ਨਾਲ।
ਬਹੁਤ ਮਿਹਰਬਾਨੀ। ਹਾਂਜੀ, ਆਓ ਜੀ। ਜੱਟਾ ਕਦੇ ਨਾ ਆਇਓ ਕੰਮ ਵੇ। ਇੱਧਰ ਇੱਧਰ ਬਾਈ ਜੀ ਕਾਲੇ ਕੁੜਤੇ। ਜੱਟ ਚੜ੍ਹਦੇ ਮਿਲਦੇ ਸਾਨੂੰ ਵੱਡੀ ਭਾਬੀ ਰਹਿੰਦੀ ਖਾਤਾ ਮੈਂ ਕਦੇ ਨਾ ਯਾਰ ਬਜ਼ਾਰਿਆ, ਜੱਟਾ ਕਦੇ ਨਾ ਆਇਓ ਕੰਮ। ਉਹ ਵੀ ਸਾਹਿਬਾ ਜਿਹੜੀ ਪਦਮਣੀ ਪਦਮਣੀ, ਉਹ ਵੀ ਰੰਨਾ ਵਰਗੀ ਰੰਨ ਵੇ। ਏ ਹਾ ਏ ਹਾ ਏ ਹਾ। ਜੱਟਾ ਰੂਪ ਜੱਟੀ ਦਾ ਕੰਨ ਵੇ, ਜੱਟਾ ਕਦੇ ਨਾ ਆਇਓ ਕੰਮ ਵੇ। ਇੱਧਰ ਇੱਧਰ ਬਾਈ ਜੀ ਕਾਲੇ ਕੁੜਤੇ।